ਸਤਿ ਸ਼੍ਰੀ ਅਕਾਲ ਦੋਸਤੋ। ਵਿਵੇਕ ਓਬਰੌਇ ਸ਼ਾਹਰੁਖ ਖਾਨ ਤੇ ਟਿੱਪਣੀ ਕਰਕੇ ਇੱਕ ਵਾਰ ਫਿਰ ਲਾਈਮਲਾਈਟ ਦੇ ਵਿੱਚ ਆ ਗਏ ਨੇ। ਜੀ ਹਾਂ, ਵਿਵੇਕ ਓਬਰੌਇ ਦੇ ਮੁਤਾਬਿਕ 2050 ਦੇ ਵਿੱਚ ਲੋਕ ਸ਼ਾਇਦ ਪੁੱਛਣਗੇ ਕਿ ਕੌਣ ਹੈ ਸ਼ਾਹਰੁਖ ਖਾਨ ਬਈ? ਹਾਲਾਂਕਿ ਇਸ ਬਿਆਨ ਨੂੰ ਲੈ ਕੇ ਉਹਨਾਂ ਦੀ ਕਾਫੀ ਆਲੋਚਨਾ ਹੋ ਰਹੀ ਹੈ, ਪਰ ਤੁਸੀਂ ਇਸ ਰਿਪੋਰਟ ਦੇ ਆਖਿਰ ਤੱਕ ਬਣੇ ਰਹਿਣਾ ਹੈ, ਕਿਉਂਕਿ ਗੱਲ ਜਿਹੜੀ ਹੈ ਉਹ ਵਿਚਾਰਨਯੋਗ ਜ਼ਰੂਰ ਹੈ ਕਿ ਆਖਿਰ ਵਾਕਿਆ ਹੀ ਇਦਾਂ ਹੋ ਸਕਦਾ ਹੈ ਜਾਂ ਫਿਰ ਨਹੀਂ, ਔਰ ਆਖਿਰ ਵਿਵੇਕ ਓਬਰੌਇ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਤੇ ਆਈ ਕਿਵੇਂ? ਤੁਸੀਂ ਕੀ ਸੋਚਦੇ ਹੋ ਕਿ ਵਿਵੇਕ ਓਬਰੌਇ ਦੇ ਵੱਲੋਂ ਕਹੀ ਗਈ ਇਹ ਗੱਲ ਵਾਕਈ ਹੀ ਸੱਚ ਹੋ ਸਕਦੀ ਹੈ? ਦੋਸਤੋ, ਇਸ ਖਬਰ ਤੋਂ ਬਾਅਦ ਮਨ ਦੇ ਵਿੱਚ ਮੇਰੇ ਜਿਹੜੇ ਉਹ ਕਈ ਸਵਾਲ ਖੜੇ ਹੋ ਗਏ, ਜਿਸ ਦਾ ਉੱਤਰ ਸ਼ਾਇਦ ਤੁਸੀਂ ਮੈਨੂੰ ਦੇ ਪਾਓ। ਕਿ ਉਹ ਮਨੋਰੰਜਨ ਉਦਯੋਗ ਦੀ ਬਦਲਦੀ ਹੋਈ ਦਰਸ਼ਕ ਪਸੰਦ ਨੂੰ ਸਮਝਾਉਣਾ ਚਾਹੁੰਦੇ ਸਨ? ਕੀ ਇਹ ਬਿਆਨ ਇੱਕ ਵੱਡੇ ਨਜ਼ਰੀਏ ਦੇ ਨਾਲ ਦਿੱਤਾ ਗਿਆ ਹੈ ਕਿ ਹਰੇਕ ਜਨਰੇਸ਼ਨ ਦਾ ਆਪਣਾ ਸੁਪਰਸਟਾਰ ਹੁੰਦਾ ਹੈ? ਕੀ ਉਹਨਾਂ ਦਾ ਇਹ ਕਹਿਣਾ ਫਿਲਮ ਇੰਡਸਟਰੀ ਦੇ ਵਿੱਚ ਹੋ ਰਹੀਆਂ ਸਵੀਪਿੰਗ ਚੇਂਜਸ, ਜਿੱਦਾਂ ਕਿ OTT ਆ ਗਿਆ, ਨਵਾਂ ਟੈਲੈਂਟ ਆ ਗਿਆ, ਗਲੋਬਲਾਈਜੇਸ਼ਨ ਦਾ ਨਤੀਜਾ ਹੈ, ਜਾਂ ਫਿਰ ਵਿਵੇਕ ਓਬਰਾਏ ਨੇ ਇਹ ਕਿਹਾ ਕਿਉਂਕਿ ਉਹਨਾਂ ਨੇ ਫਿਲਮ ਉਦਯੋਗ ਦੇ ਵਿੱਚ ਪਾਵਰ ਡਾਇਨਾਮਿਕਸ ਨੂੰ ਬਹੁਤ ਨੇੜੇ ਤੋਂ ਦੇਖਿਆ ਹੈ? ਦੋਸਤੋ, ਓਬਰਾਏ ਦਾ ਬਿਆਨ ਮਸ਼ਹੂਰੀ ਦੇ ਫਲੈਸ਼ ਨੇਚਰ, ਯਾਨੀ ਕਿ ਚਮਕਦਾਰ ਪਰ ਅਸਥਾਈ ਨੂੰ ਹਾਈਲਾਈਟ ਕਰਦਾ ਹੈ। ਇਹ ਲੋਕਾਂ ਨੂੰ ਯਾਦ ਦਿਲਵਾਉਂਦਾ ਹੈ ਕਿ ਸਿਤਾਰਿਆਂ ਦਾ ਸਥਾਨ ਇਤਿਹਾਸ ਦੇ ਵਿੱਚ ਵੱਖਰਾ ਜ਼ਰੂਰ ਹੋ ਸਕਦਾ ਹੈ, ਪਰ ਹਰ ਜਨਰੇਸ਼ਨ ਆਪਣੀ ਯਾਦ ਰੱਖਦੀ ਹੈ ਅਤੇ ਉਸੇ ਯਾਦ ਨੂੰ ਮਹੱਤਤਾ ਦਿੰਦੀ ਹੈ ਅਤੇ ਅਗਲੀ ਜਿਹੜੀ ਜਨਰੇਸ਼ਨ ਹੈ ਸਭ ਕੁਝ ਯਾਦ ਨਹੀਂ ਰੱਖ ਸਕਦੀ ਹੈ। ਹਾਂ, ਅਗਲੀ ਜਨਰੇਸ਼ਨ, ਉਹ ਬਾਸ਼ਿੰਦੇ ਅਗਲੀ ਜਨਰੇਸ਼ਨ ਦੇ ਜੋ ਇਤਿਹਾਸ ਦੇ ਵਿੱਚ ਦਿਲਚਸਪੀ ਰੱਖਦੇ ਨੇ, ਉਹ ਜ਼ਰੂਰ ਸ਼ਾਹਰੁਖ ਖਾਨ ਨੂੰ ਯਾਦ ਰੱਖਣਗੇ। ਇਹੀ ਸੱਚਾਈ ਹੈ, ਇੱਕ ਕੌੜਾ ਸੱਚ ਹੈ ਜਿਸ ਨੂੰ ਨਿਗਲਣਾ ਉਸ ਇਨਸਾਨ ਦੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਜਿਸ ਨੇ ਪਿਛਲੇ ਕਈ ਦਹਾਕਿਆਂ ਤੋਂ ਹਮੇਸ਼ਾ ਚਮਕਦਾਰ ਬਣੇ ਰਹਿਣ ਦੇ ਲਈ ਪੂਰੇ ਸ਼ੌਂਕ ਦੇ ਨਾਲ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੋਵੇ। ਤੁਸੀਂ ਖੁਦ ਸੋਚੋ ਕਿ ਇੱਕ ਪਿਤਾ ਆਪਣੇ ਬੱਚਿਆਂ ਦੇ ਲਈ ਹੀਰੋ ਹੋ ਸਕਦਾ ਹੈ, ਉਸ ਦਾ ਬੱਚਾ ਉਸ ਨੂੰ ਜ਼ਰੂਰ ਯਾਦ ਰੱਖੇਗਾ, ਪਰ ਦਾਦੇ ਤੋਂ ਪੜਦਾਦੇ ਤੱਕ ਪਹੁੰਚਦਿਆਂ ਇਹ ਯਾਦ ਜਿਹੜੀ ਹੈ ਉਹ ਫਿੱਕੀ ਹੋ ਜਾਂਦੀ ਹੈ। ਜੀ ਹਾਂ ਦੋਸਤੋ, ਇਹੀ ਸੱਚਾਈ ਹੈ। ਜੈਨ ਜ਼ੀ ਦੀ ਅੱਧੀ ਤੋਂ ਵੱਧ ਜਨਰੇਸ਼ਨ ਨੂੰ ਆਪਣੇ ਪੜਦਾਦੇ ਦਾ ਨਾਮ ਤੱਕ ਯਾਦ ਨਹੀਂ ਹੋਏਗਾ। ਇਸੇ ਗੱਲ ਤੋਂ ਅਗਲਾ ਸਵਾਲ ਨਿਕਲਦਾ ਹੈ ਕਿ ਬਈ ਜੇ ਸਾਨੂੰ ਕਿਸੇ ਨੇ ਯਾਦ ਰੱਖਣਾ ਹੀ ਨਹੀਂ ਹੈ ਤਾਂ ਫਿਰ ਅਸੀਂ ਮਿਹਨਤ ਕਿਉਂ ਕਰੀਏ? ਸਭ ਕੁਝ ਵੇਚ ਵੱਟ ਕੇ ਖਾ ਲੈਂਦੇ ਹਾਂ। ਇਹ ਬਿਆਨ ਸਾਨੂੰ ਇਹ ਸੋਚਣ ਤੇ ਮਜਬੂਰ ਕਰ ਦਿੰਦਾ ਹੈ ਕਿ ਕੀ ਯਾਦ ਰਹਿਣਾ ਬਹੁਤ ਜ਼ਰੂਰੀ ਹੈ ਜਾਂ ਕਿ ਆਤਮ ਮੁਲਾਂਕਣ ਅਤੇ ਅੰਦਰੂਨੀ ਸੰਤੋਸ਼ ਮਹੱਤਵਪੂਰਨ ਹੈ। ਇਹ ਤੁਸੀਂ